ਵਡੇਰੇ।
ਵਡੇਰੇ ਦਾ ਅਰਥ ਹੈ ਇਹਨਾਂ ਕੋਲ ਬਹੁਤ ਜ਼ਿਆਦਾ ਧਨ, ਬਹੁਤ ਜ਼ਿਆਦਾ ਮਾਇਆ ਆਉਂਦੀ ਸੀ।
ਚਲਹਿ ਦੇਗ ਨਰ ਅਚਹਿ ਘਨੇਰੇ।
ਪਰ ਸਤਿਗੁਰਾਂ ਦੇ ਦਰ ਤੇ ਜਦੋਂ ਲੰਗਰ ਵਰਤਦਾ ਤਾਂ ਬਹੁਤਾਤ ਗਿਣਤੀ ਵਿੱਚ ਸੰਗਤਾਂ ਜਿਹੜੀਆਂ ਲੰਗਰ ਛਕਦੀਆਂ ਨੇ।
ਉਚਿਤ ਅਵਹਿ ਇਨ ਤੇ ਧਨ ਲੀਜਹਿ।
ਤੇ ਨਾਲ ਇਹ ਗੱਲ ਕਹਿੰਦੇ ਐ ਵੀ ਇਹ ਗੱਲ ਉਚਿਤ ਹੈ ਵੀ ਇਹਨਾਂ ਦੇ ਕੋਲੋਂ ਧਨ ਲਿਆ ਜਾਵੇ।
ਹੱਕ ਚੌਧਰਤਾ ਕੋ ਕਹਿ ਦੀਜਹਿ।
ਕਿਉਂਕਿ ਇਹ ਇਹ ਮੰਨ ਕੇ ਬੈਠੇ ਸਨ ਵੀ ਅਸੀਂ ਚੌਧਰੀ ਹਾਂ, ਇਸ ਕਰਕੇ ਸਾਰੀ ਮਾਇਆ ਤੇ ਸਾਡਾ ਹੱਕ ਹੈ।
ਪ੍ਰਥਮ ਆਮਦਨ ਧਨ ਕੀ ਥੋਰੀ।
ਪ੍ਰਥਮ ਦਾ ਅਰਥ ਹੈ ਪਹਿਲਾਂ ਪਹਿਲਾਂ ਧਨ ਦੀ ਬਹੁਤ ਜ਼ਿਆਦਾ ਥੁੜ ਸੀ।
ਅਬ ਚਹੁ ਦਿਸ ਤੇ ਆਏ ਅਘੋਰੀ।
ਪਰ ਕਹਿੰਦੇ ਹੁਣ ਤੇ ਚਾਰੇ ਦਿਸ਼ਾ ਤੋਂ ਭਾਵ ਬਹੁਤ ਸੰਗਤਾਂ ਆਉਂਦੀਆਂ ਨੇ, ਜਿਹੜੇ ਬਹੁਤ ਜ਼ਿਆਦਾ ਧਨ ਲੈ ਕਰਕੇ ਆਉਂਦੇ ਹਨ।
ਮਤ ਮਲੀਨ ਮਿਥਿਆ ਅਭਿਮਾਨੀ।
ਕਿਉਂਕਿ ਕਵੀ ਜੀ ਕਹਿੰਦੇ ਹੰਕਾਰ ਦੇ ਕਾਰਨ, ਮਾਇਆ ਵਿੱਚ ਸੁਰਤ ਟਿਕਣ ਦੇ ਕਾਰਨ ਇਹਨਾਂ ਦੀ ਮੱਤ ਮਲੀਨ ਹੋ ਗਈ। ਕਿਉਂਕਿ ਜਦੋਂ ਮੱਤ ਮਲੀਨ ਹੋ ਜੇ ਨਾ, ਫਿਰ ਮਨੁੱਖ ਗੁਰੂ ਤੋਂ ਵੀ ਦੂਰ ਹੋ ਜਾਂਦਾ ਹੈ, ਗੁਰੂ ਦੇ ਦਰ ਦੀ ਮਹਿਮਾ ਨੂੰ ਜਾਣ ਨਹੀਂ ਪਾਉਂਦਾ, ਉਹ ਫਿਰ ਗੁਰੂ ਦੇ ਵਿਰੋਧ ਵਿੱਚ ਆ ਕੇ ਖੜਾ ਹੁੰਦਾ ਹੈ। ਕਵੀ ਜੀ ਕਹਿੰਦੇ ਇਹਨਾਂ ਦੀ ਮੱਤ ਮਲੀਨ ਸੀ।
ਨਿਕਟ ਗੁਰੂ ਨਹਿ ਮਹਿਮਾ ਜਾਨੀ।
ਕਹਿੰਦੇ ਇਹਨਾਂ ਨੇ ਗੁਰੂ ਦੇ ਨੇੜੇ ਹੁੰਦਿਆਂ, ਸੱਚ ਜਾਣਿਓ, ਬਹੁਤੇ ਮੇਰੇ ਵਰਗੇ ਹੁੰਦੇ ਜਿਹੜੇ ਰਹਿੰਦੇ ਗੁਰਦੁਆਰੇ ਹੈ, ਸਰੀਰ ਕਰਕੇ ਰਹਿੰਦੇ ਗੁਰੂ ਦੇ ਨੇੜੇ ਹੈ, ਪਰ ਗੁਰੂ ਦੀ ਅਜ਼ਮਤ ਨੂੰ, ਗੁਰੂ ਦੀ ਮਹਿਮਾ ਨੂੰ ਜਾਣ ਨਹੀਂ ਪਾਉਂਦੇ। ਕੁਝ ਉਹ ਲੋਕ ਹੁੰਦੇ ਆ ਜਿਹੜੇ ਰਹਿੰਦੇ ਘਰਾਂ ਦੇ ਵਿੱਚ ਨੇ, ਗੁਰਦੁਆਰੇ ਵੀ ਬਹੁਤ ਘੱਟ ਆਉਂਦੇ, ਪਰ ਗੁਰੂ ਤੇ ਸ਼ਰਧਾ ਬਹੁਤ ਹੁੰਦੀ ਹੈ, ਗੁਰੂ ਤੇ ਵਿਸ਼ਵਾਸ ਬਹੁਤ ਜ਼ਿਆਦਾ ਹੁੰਦਾ, ਭਰੋਸਾ ਕਰਕੇ ਚੱਲਦੇ ਆ ਜ਼ਿੰਦਗੀ ਵਿੱਚ। ਪਰ ਕੁਝ ਉਹ ਹੁੰਦੇ ਆ ਜਿਹੜੇ ਸਰੀਰ ਕਰਕੇ ਪ੍ਰਿਥੀ ਚੰਦ ਦੀ ਤਰ੍ਹਾਂ ਰਹਿੰਦੇ ਨੇੜੇ ਹੈ, ਪਰ ਗੁਰੂ ਦੇ ਵਿਰੋਧ ਵਿੱਚ ਖੜੇ ਹੁੰਦੇ ਆ, ਕਿਉਂਕਿ ਗੁਰੂ ਦੀ ਮਹਿਮਾ ਨੂੰ, ਗੁਰੂ ਦੀ ਵਡਿਆਈ ਨੂੰ ਜਾਣ ਨਹੀਂ ਪਾਉਂਦੇ। ਜ਼ਰੂਰੀ ਨਹੀਂ ਵੀ ਜਿਹੜਾ ਬੰਦਾ ਸਰੀਰ ਕਰਕੇ ਗੁਰੂ ਦੇ ਨੇੜੇ ਰਹਿੰਦਾ, ਉਹ ਹਿਰਦੇ ਕਰਕੇ, ਕਰਮਾਂ ਕਰਕੇ ਵੀ ਗੁਰੂ ਦੇ ਨੇੜੇ ਹੋਏਗਾ। ਨਹੀਂ, ਅਸਲ ਵਿੱਚ ਅਸੀਂ ਅੰਦਰੋਂ ਗੁਰੂ ਦੇ ਨੇੜੇ ਹੋਣਾ ਸੀ। ਕਵੀ ਜੀ ਕਹਿੰਦੇ ਇਹ ਗੁਰੂ ਦੇ ਨੇੜੇ ਰਹਿੰਦਿਆਂ ਹੋਇਆਂ ਵੀ ਗੁਰੂ ਦੀ ਮਹਿਮਾ ਨੂੰ ਜਾਣ ਨਹੀਂ ਪਾਏ।
ਤੀਰਥ ਵਾਸੀ ਜਿਮ ਨਰ ਹੋਵਹਿ।
ਕਹਿੰਦੇ ਕੁਝ ਲੋਕ ਜਿਵੇਂ ਤੀਰਥਾਂ ਤੇ ਜਾ ਕਰਕੇ ਨਿਵਾਸ ਕਰਦੇ ਹਨ,
ਨਹੀਂ ਮਹਾਤਮ ਇਨ ਕੋ ਜੋਵਹਿ।
ਪਰ ਉਹਨਾਂ ਨੂੰ ਤੀਰਥ ਦਾ ਜਿਹੜਾ ਅਸਲ ਮਹਾਤਮ ਹੈ ਨਾ, ਭਾਵ ਰਹਿੰਦੇ ਤੀਰਥਾਂ ਨੇ, ਪਰ ਤੀਰਥ ਦੀ ਜਿਹੜੀ ਮਹਿਮਾ ਹੈ ਉਹਨੂੰ ਜਾਣ ਨਹੀਂ ਪਾਉਂਦੇ।
ਨਹਿ ਸ਼ਰਧਾ ਸੋ ਦੇਹ ਸ਼ਨਾਨ ਹੈ।
ਕਹਿੰਦੇ ਭਾਈ ਕੁਝ ਲੋਕ ਤੀਰਥਾਂ ਤੇ ਜਾਂਦੇ ਵੀ ਐ, ਤੀਰਥਾਂ ਤੇ ਰਹਿੰਦੇ ਵੀ ਐ, ਪਰ ਮਨ ਵਿੱਚ ਸ਼ਰਧਾ ਨਹੀਂ ਰੱਖਦੇ। ਤਾਂ ਹੀ ਤੇ ਭਗਤ ਜੀ ਨੇ ਆਖਿਆ ਸੀ ਨਾ, ਕਬੀਰ ਗੰਗਾ ਤੀਰ ਜੋ ਘਰ ਕਰੈ, ਪੀਵੈ ਨਿਰਮਲ ਨੀਰ। ਵੀ ਕੀ ਹੋਏਗਾ ਜੇ ਜਾ ਕੇ ਗੰਗਾ ਵਿੱਚ ਨਹਾ ਲਏਗਾ, ਉਹਦੇ ਨਿਰਮਲ ਜਲ ਨੂੰ ਵਰਤੇਗਾ, ਪਰ ਜੇ ਮਨ ਵਿੱਚ ਸ਼ਰਧਾ ਨਹੀਂ ਹੈ, ਮਨ ਵਿੱਚ ਪਿਆਰ ਨਹੀਂ, ਕੀ ਹੋ ਗਿਆ ਤੈਨੂੰ 20 ਸਾਲ ਗੁਰਦੁਆਰੇ ਰਹਿੰਦੇ ਆ, ਕੀ ਸਾਲ ਹੋ ਗਿਆ ਤੈਨੂੰ 40 ਸਾਲ ਗੁਰਦੁਆਰੇ ਰਹਿੰਦੇ, ਪਰ ਤੇਰਾ ਜੀਵਨ ਤੇ ਬਦਲਿਆ ਕੋਈ ਨਹੀਂ, ਜੀਵਨ ਤੇ ਤੇਰਾ ਉੱਥੇ ਦਾ ਉੱਥੇ ਹੈ। ਇਸ ਕਰਕੇ ਕਹਿੰਦੇ ਤੀਰਥਾਂ ਤੇ ਵੀ ਰਹਿੰਦੇ ਆ, ਪਰ ਮਨ ਵਿੱਚ ਸ਼ਰਧਾ ਧਾਰਨ ਨਹੀਂ ਕਰਦੇ।
ਨਿਸ ਦਿਨ ਮੂੜ ਅਵਗਿਆ ਠਾਨ ਹੈ।
ਨਿਸ ਦਿਨ ਦਾ ਅਰਥ ਹੁੰਦਾ ਹਰ ਰੋਜ਼, ਮੂੜ ਦਾ ਅਰਥ ਹੁੰਦਾ ਮੂਰਖ ਬੰਦੇ, ਅਵਗਿਆ ਦਾ ਅਰਥ ਹੁੰਦਾ ਗਲਤ ਕੰਮ ਕਰਦੇ ਰਹਿੰਦੇ ਤੀਰਥਾਂ ਤੇ ਨੇ। ਜਿਵੇਂ ਮਹਾਰਾਜ ਕਹਿੰਦੇ ਨਾਵਣ ਚੱਲੇ ਤੀਰਥੀ, ਮਨ ਖੋਟੇ ਤਨ ਚੋਰ, ਇੱਕ ਭਾ ਲੱਥੀ ਨਾਤਿਆਂ, ਦੋਇ ਭਾ ਚੜੀਅਸ ਹੋਰ, ਬਾਹਰ ਧੋਤੀ ਤੂਮੜੀ, ਅੰਦਰ ਬੇਸਨ ਖੋਰ, ਸਾਧ ਭਲੇ ਅਨਨਾਤਿਆਂ, ਚੋਰ ਸੇ ਚੋਰਾਂ ਚੋਰ। ਮਹਾਰਾਜ ਕਹਿੰਦੇ ਜੇ ਚੋਰ ਤੀਰਥਾਂ ਤੇ ਰਹਿ ਵੀ ਲਏਗਾ, ਤੀਰਥਾਂ ਤੇ ਨਹਾ ਲਏਗਾ, ਫਿਰ ਕਿਹੜਾ ਉਹਦੀ ਬਿਰਤੀ ਬਦਲਣ ਲੱਗੀ। ਚੋਰ ਨੇ ਤੇ ਚੋਰ ਹੀ ਰਹਿਣਾ, ਸਾਧ ਨੂੰ ਨਹਾਉਣ ਦੀ ਵੀ ਕੋਈ ਲੋੜ ਨਹੀਂ ਹੈ, ਜਿਹਨੇ ਆਪਣਾ ਜੀਵਨ ਸਾਧ ਲਿਆ। ਇਸ ਕਰਕੇ ਕਵੀ ਜੀ ਕਹਿੰਦੇ ਨਿਸ ਦਿਨ ਮੂੜ ਅਵਗਿਆ ਠਾਨੈ, ਦਿਨ ਰਾਤ ਇਹ ਮੂਰਖ ਲੋਕ ਜਿਹੜੇ ਆ ਤੀਰਥਾਂ ਤੇ ਰਹਿ ਕਰਕੇ ਵੀ ਮਾੜੇ ਕਰਮ ਕਰਦੇ। ਹੁਣ ਤੀਰਥਾਂ ਤੇ ਜਾਣ ਦਾ ਭਾਵ ਕੀ ਸੀ? ਵੀ ਆਪਣੇ ਜੀਵਨ ਨੂੰ ਬਦਲਣਾ, ਆਪਣੇ ਜੀਵਨ ਨੂੰ ਸੋਹਣਾ ਬਣਾਉਣਾ। ਪਰ ਜੇ ਤੀਰਥਾਂ ਤੇ ਜਾ ਕੇ ਵੀ ਜੀਵਨ ਨਾ ਬਦਲਿਆ ਤਾਂ ਮਹਾਰਾਜ ਕਹਿੰਦੇ ਫਿਰ ਗੱਲ ਨਹੀਂ ਬਣਨੀ।